ਰੇਟ ਆ ਸਿਰਫ ਬਾਰਾਂ ਕੁ ਲੱਖ ਰੁਪਈਆ ਤੇ ਦਸ ਮਰਲੇ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਘਰ ਸੋਹਣਾ ਗਾ, ਜਮਾ ਸਸਤਾ ਹੈਗਾ। ਤੇ ਪੂਰੀ ਆਪਾਂ ਗੱਲ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਤੁਸੀਂ ਵੀ ਐਡ ਕਰਵਾ ਸਕਦੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ, ਬਾਰਾਂ ਕੁ ਲੱਖ ਰੁਪਈਆ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ। ਬਾਕੀ ਜਗ੍ਹਾ ਬਹੁਤ ਆਪਾਂ ਨੂੰ ਡਬਲ ਮਿਲ ਜੂਗੀ, ਘਰ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਜਗ੍ਹਾ ਜਿਹੜੀ ਹੈਗੀ ਹੈ ਦਸ ਮਰਲੇ ਹੈ ਤੇ ਮਾਲਕ ਕਹਿੰਦੇ ਨੇ ਵੀ ਰਜਿਸਟਰੀ ਵਾਲੀ ਜਗ੍ਹਾ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਘਰ ਪਸੰਦ ਆਊਗਾ। ਬਾਕੀ ਕੋਈ ਮੁਰੰਮਤ ਨਹੀਂ ਭਾਲਦਾ ਘਰ ਤੇ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਜੀ। ਕਾਫੀ ਦਿਨਾਂ ਤੋਂ ਆਪਣੇ ਕੋਲੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਤੁਸੀਂ ਕਹਿੰਦੇ ਸੀਗੇ ਸਾਨੂੰ ਸਸਤਾ ਜਿਹਾ ਘਰ ਚਾਹੀਦਾ, ਤੇ ਕਈ ਦਿਨਾਂ ਤੋਂ ਆਪਾਂ ਸਸਤੇ ਘਰ ਲੈ ਕੇ ਆ ਰਹੇ ਹਾਂ ਜੀ। ਤੇ ਕਈ ਦਿਨ ਪਹਿਲਾਂ ਆਪਾਂ ਇੱਕ ਛੇ ਲੱਖ ਦਾ ਘਰ ਪਾਇਆ ਸੀਗਾ, ਸ਼ਾਇਦ ਦੋ ਤਿੰਨ ਦਿਨ ਪਹਿਲਾਂ ਪਾਇਆ ਸੀਗਾ। ਇੱਕ ਘਰ ਆਪਾਂ ਪਰਸੋਂ ਪਤਾ ਨਹੀਂ ਕੱਲ੍ਹ ਪਾਇਆ ਸੀਗਾ, ਉਹ ਸੱਤ ਲੱਖ ਦਾ ਸੀਗਾ। ਬਾਕੀ ਤੁਸੀਂ ਵੀਡੀਓ ਚੈੱਕ ਕਰੋਗੇ, ਕਨਫਰਮ ਨਹੀਂ ਹੈਗਾ ਵੀ ਕੱਲ੍ਹ ਪਾਇਆ ਸੀਗਾ ਜਾਂ ਪਰਸੋਂ ਪਾਏ ਸੀਗੇ। ਲਗਾਤਾਰ ਦੋ ਤਿੰਨ ਵੀਡੀਓ ਆਪਾਂ ਪਾਈਆਂ ਸੀਗੀਆਂ ਜਮਾਂ ਸਸਤੇ ਰੇਟਾਂ ਦੇ ਘਰ ਦੀਆਂ ਸੀ। ਬਾਕੀ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿਹੜੇ ਏਰੀਏ 'ਚੋਂ ਕਮੈਂਟ ਕਰਦੇ ਹੋ ਉੱਥੋਂ ਹੀ ਆਪਾਂ ਘਰ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਦੇ ਹਾਂ। ਬਾਕੀ ਇਹ ਘਰ ਵੀ ਬਹੁਤ ਸਸਤਾ ਆਪਾਂ ਨੂੰ ਮਿਲ ਜੂਗਾ। ਜਿਹੜਾ ਵਿਹੜਾ ਆਪਾਂ ਨੂੰ ਮਿਲੂਗਾ ਉਹ ਵੀ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੁਸੀਂ ਜਿਵੇਂ ਕਿ ਵੀਡੀਓ 'ਚ ਦੇਖਿਆ ਹੋਊਗਾ ਕਿੰਨਾ ਲੰਮਾ ਆਪਾਂ ਨੂੰ ਵਿਹੜਾ ਮਿਲੂਗਾ ਜੀ। ਬਾਕੀ ਜਿਹੜੇ ਕਮਰੇ ਬਣੇ ਹੋਏ ਨੇ, ਕਮਰਿਆਂ ਦੇ ਮੂਹਰੋਂ ਤਾਂ ਥੋੜ੍ਹਾ ਜਿਹਾ ਪੱਕਾ ਆਪਾਂ ਨੂੰ ਮਿਲ ਜੂਗਾ, ਬਾਕੀ ਸਾਰਾ ਬੈਕ ਸਾਈਡ ਤੋਂ ਆਪਾਂ ਨੂੰ ਕੱਚਾ ਮਿਲੂਗਾ ਜੀ, ਫਰੰਟ ਤੋਂ ਮਤਲਬ। ਤੇ ਮੇਨ ਗੇਟ ਵਧੀਆ ਲੱਗਿਆ ਹੋਇਆ, ਜਿਹੜਾ ਮੇਨ ਗੇਟ ਹੈ ਉਹਦੇ ਲਾਗੇ ਆਪਾਂ ਨੂੰ ਬਾਥਰੂਮ ਵਗੈਰਾ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਇੱਕ ਬਾਹਰਲੀ ਸਾਈਡ ਆਪਾਂ ਨੂੰ ਵੱਡੀ ਸਾਰੀ ਸੁਭਾਤ ਵਾਂਗੂ ਮਿਲ ਜੂਗੀ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖੀ ਹੋਵੇਗੀ, ਵਿੱਚ ਇਹਨਾਂ ਨੇ ਕਾਫੀ ਮੂਰਤੀਆਂ ਰੱਖ ਰੱਖੀਆਂ ਸੀਗੀਆਂ। ਤੇ ਵੀਡੀਓ ਇਹਨਾਂ ਨੇ ਜਿਹੜੀ ਬਣਾ ਕੇ ਭੇਜੀ ਆ, ਫੋਨ ਨੂੰ ਲੰਮਾ ਲੋਟ ਰੱਖ ਕੇ ਬਣਾ ਕੇ ਭੇਜੀ ਆ। ਤੇ ਮੈਂ ਹਰ ਰੋਜ਼ ਵੀਡੀਓ 'ਚ ਕਹਿਣਾ ਹੁੰਦਾ ਜੀ, ਜਿਹੜੀ ਵੀਡੀਓ ਬਣਾਉਂਦੇ ਹੋ ਤੁਸੀਂ ਫੋਨ ਨੂੰ ਟੇਢਾ ਫੜ ਕੇ ਬਣਾਇਆ ਕਰੋ। ਜਦੋਂ ਸ਼ੁਰੂ ਕਰਦੇ ਹੋ ਵੀਡੀਓ ਨੂੰ ਉਦੋਂ ਹੀ ਫੋਨ ਨੂੰ ਟੇਢਾ ਕਰ ਲੈਣਾ ਤੇ ਵੀਡੀਓ ਜਿਹੜੀ ਬਣਾਉਣੀ ਸ਼ੁਰੂ ਕਰਨੀ ਹੈ ਉਹ ਆਪਣੇ ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੁੰਦੀ ਹੈ ਜੀ। ਜਿਵੇਂ ਆਪਣੀ ਜਿਹੜੀ ਸੜਕ ਹੈ ਜਾਂ ਆਪਣੀ ਆਪਣੀ ਗਲੀ ਹੈ ਜੀ, ਥੋੜ੍ਹੀ ਦੂਰੀ ਤੋਂ ਜਿਵੇਂ ਕਿ ਆਪਣਾ ਘਰ ਪ੍ਰੋਪਰ ਦਿਖਿਆ ਜੀ ਵਧੀਆ ਤਰੀਕੇ ਨਾਲ, ਠੀਕ ਹੈ ਜੀ, ਆਰਾਮ ਨਾਲ ਵੀਡੀਓ ਬਣਾਉਣੀ ਹੈ।
ਤੇ ਵਧੀਆ ਤਰੀਕੇ ਨਾਲ ਸਾਰਾ ਕੁਝ ਦਿਖਾਉਣਾ ਜਿੰਨਾ ਵੀ ਆਪਣਾ ਬਣਿਆ ਹੋਇਆ। ਜਿਵੇਂ ਆਪਣਾ ਕਿਚਨ ਹੋ ਗਿਆ ਜੀ, ਕਿਚਨ ਦੀ ਉੱਪਰੋਂ ਛੱਤ ਦਿਖਾਉਣੀ ਹੈ, ਚਾਰੇ ਪਾਸੋਂ ਕਿਚਨ ਦਿਖਾਉਣਾ ਹੈ। ਜਿੰਨੇ ਆਪਣੇ ਬੈੱਡਰੂਮ ਬਣੇ ਹੋਏ ਨੇ, ਬੈੱਡਰੂਮ 'ਚ ਜਾ ਕੇ ਚਾਰੇ ਪਾਸੋਂ ਜਿਵੇਂ ਵੀ ਆਪਣਾ ਘਰ ਬਣਿਆ ਹੋਇਆ ਜੀ, ਸਾਰਾ ਕੁਝ ਬਾਰੀ ਵਾਰੀ ਵਾਰੀ ਮਤਲਬ ਕਿ ਵਧੀਆ ਤਰੀਕੇ ਨਾਲ ਦਿਖਾਉਣਾ ਜੀ, ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਪੂਰੀ ਸ਼ੌਂਕ ਨਾਲ ਵੀਡੀਓ ਬਣਾ ਕੇ ਭੇਜਿਆ ਕਰੋ, ਕਿਉਂਕਿ ਆਪਣਾ ਜਿਹੜਾ ਘਰ ਹੁੰਦਾ ਜਾਂ ਕੋਠੀ ਹੁੰਦੀ ਹੈ ਆਪਣੀ, ਕੋਈ ਪੰਜ ਸੱਤ ਹਜ਼ਾਰ ਦੀ ਚੀਜ਼ ਤਾਂ ਹੁੰਦੀ ਨਹੀਂ, ਲੱਖਾਂ ਦਾ ਆਪਣਾ ਸੌਦਾ ਹੁੰਦਾ। ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਭੇਜਿਆ ਕਰੋ। ਬਾਕੀ ਤੁਸੀਂ ਘਰ ਦੇਖ ਰਹੇ ਹੋ ਜੀ ਇਹ, ਤੇ ਘਰ ਜਿਹੜਾ ਆਪਾਂ ਨੂੰ ਮਿਲੂਗਾ ਮੋਗੇ ਏਰੀਏ 'ਚ ਘਰ ਇਹ ਬਣਿਆ ਹੋਇਆ। ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ, ਖਾਸ ਮੋਗੇ ਆਪਾਂ ਨੂੰ ਘਰ ਮਿਲੂਗਾ। ਜਾ ਕੇ ਕਿਸੇ ਨੇ ਦੇਖਣਾ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਕੋਈ ਵੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਸ਼ੋਅ ਕਰਵਾਈ ਦਿੱਤਾ ਜੀ, ਕਈ ਵਾਰੀ ਆਪਾਂ ਲਿਖ ਕੇ ਲਾ ਦਿੰਦੇ ਹਾਂ ਸਕਰੀਨ ਤੇ। ਨੰਬਰ ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਪੈਂਹਠ ਪੰਤਾਲੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਪੈਂਹਠ ਪੰਤਾਲੀ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਆਪੇ ਕਰ ਲਿਓ ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਜਿਹੜਾ ਇਹ ਘਰ ਹੈ ਇਹਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਕਿਸੇ ਨੂੰ ਵੀ ਪਸੰਦ ਆਇਆ, ਕੋਈ ਵੀ ਪਹਿਲਾਂ ਗੱਲ ਕਰਨਾ ਚਾਹੁੰਦਾ ਹੈ, ਕੁਝ ਵੀ ਪੁੱਛਣਾ ਚਾਹੁੰਦਾ ਘਰ ਬਾਰੇ, ਮਾਲਕ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮਾਲਕ ਨੇ ਕਿਹਾ ਫੋਨ ਕਰ ਲਿਓ, ਤੇ ਫੋਨ ਕਰਕੇ ਕਿਸੇ ਨੇ ਜਾਣਾ ਤਾਂ ਜਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਬਾਰਾਂ ਕੁ ਲੱਖ ਰੁਪਏ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਪਹੁੰਚੇ ਹੋ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਬਸ ਆਪਣੇ ਕੋਲੇ ਇੱਕ ਤਾਂ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਆਪਣਾ ਨੰਬਰ ਪੂਰੀ ਵੀਡੀਓ 'ਚ ਹਮੇਸ਼ਾ ਉੱਪਰ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਆਪਣੇ ਕੋਲੇ ਭੇਜੋ ਜੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਫ੍ਰੀ 'ਚ ਆਪਾਂ ਛੇਤੀ ਤੋਂ ਛੇਤੀ ਤੁਹਾਡੀ ਐਡ ਲਗਾ ਦੇਵਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਬਣਾਓ ਵੀਡੀਓ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਤੁਹਾਡੀ ਘਰ ਕੋਠੀ ਮਕਾਨ ਦੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ।